ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉੱਨੀ ਸੌ ਸੰਤਾਲੀ ਦੀ ਵੰਡ ਦੀ, ਜਿਸ ਨੇ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਬਿਨਾਂ ਧਰਮ, ਬਿਨਾਂ ਭਾਸ਼ਾ, ਬਿਨਾਂ ਲੋਕਾਂ ਦੀ ਆਗਿਆ ਦੇ ਨਕਸ਼ਾ ਬਣਾਇਆ ਗਿਆ। ਪੰਜਾਬ ਜਿੱਥੇ ਸਦੀਆਂ ਤੋਂ ਹਿੰਦੂ, ਮੁਸਲਿਮ ਅਤੇ ਸਿੱਖ ਇਕੱਠੇ ਰਹਿੰਦੇ ਸਨ, ਉਹਨਾਂ ਨੂੰ ਵੰਡ ਦਿੱਤਾ ਗਿਆ। ਉਸ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ। ਪੂਰਬੀ ਪੰਜਾਬ ਭਾਰਤ ਨੂੰ ਮਿਲਿਆ ਤੇ ਪੱਛਮੀ ਪੰਜਾਬ ਪਾਕਿਸਤਾਨ ਨੂੰ। ਫੈਸਲੇ ਦੇ ਨਾਲ ਹੀ ਸ਼ੁਰੂ ਹੋਇਆ ਖੂਨ ਖਰਾਬਾ। ਲੱਖਾਂ ਲੋਕ ਮਾਰੇ ਗਏ ਤੇ ਕਰੋੜਾਂ ਲੋਕ ਬੇਘਰ ਹੋ ਗਏ। ਟ੍ਰੇਨਾਂ ਵਿੱਚ ਲੋਕਾਂ ਦੀਆਂ ਲਾਸ਼ਾਂ ਆਉਂਦੀਆਂ ਸਨ। ਕਿਸੇ ਦੀ ਮਾਂ ਮਾਰੀ ਗਈ ਅਤੇ ਕਿਸੇ ਦੀ ਬੇਟੀ ਲਾਪਤਾ ਹੋ ਗਈ। ਇਹ ਸੀ ਵੰਡ ਦਾ ਦਰਦ, ਜਿਸ ਨੇ ਰਿਸ਼ਤੇ ਅਤੇ ਇਨਸਾਨੀਅਤ ਸਭ ਕੁਝ ਖਤਮ ਕਰ ਦਿੱਤੀ। ਉੱਨੀ ਸੌ ਸੰਤਾਲੀ ਦੀ ਵੰਡ ਸਾਡੇ ਲਈ ਖੁਸ਼ੀ ਦੀ ਵੰਡ ਸੀ, ਪਰ ਪੰਜਾਬ ਲਈ ਇਹ ਇੱਕ ਲਹੂ ਵਿੱਚ ਡੁੱਬੀ ਹੋਈ ਵੰਡ ਸੀ। ਅਜਿਹੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡਾ ਚੈਨਲ ਹਿਸਟਰੀ ਆਫ ਪੰਜਾਬ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।